Mundi Boutique ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪ ਸਭ ਨੂੰ ਬਰਿੰਦਰ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਲੇਟਸ ਪਾਉਣੀਆਂ ਦੱਸਾਂਗੇ। ਪਲੇਟਸ ਦੀ ਲੰਬਾਈ ਇੱਥੇ ਆਪਾਂ ਨੇ 12.5 ਇੰਚ ਤੇ ਰੱਖੀ ਹੈ ਤੇ ਚੌੜਾਈ 4 ਇੰਚ ਤੇ ਰੱਖੀ ਆ। ਹੇਠਾਂ ਨੂੰ ਜੋ ਪਲੇਟਸ ਦੀ ਲੰਬਾਈ ਰੱਖੀ ਆ, ਉਹ 7.5 ਇੰਚ ਰੱਖੀ ਆ ਤੇ ਇਸ ਸਾਈਡ ਨੂੰ ਵੀ ਆਪਾਂ ਨੇ 4 ਇੰਚ ਦੀ ਚੌੜਾਈ ਰੱਖ ਕੇ ਪਲੇਟਸ ਪਾ ਦੇਣੀ। ਜੋ ਪਲੇਟਸ ਦੀ ਲੰਬਾਈ ਅਤੇ ਚੌੜਾਈ ਹੈ, ਉਹ ਕਮਰ ਦੇ ਹਿਸਾਬ ਨਾਲ ਰੱਖੀ ਜਾਂਦੀ ਹੈ। ਇੱਥੇ ਆਪਣੇ ਕੋਲ ਜੋ ਛਾਤੀ ਦੇ ਨਿਸ਼ਾਨ ਆ, ਉਹ 23 ਇੰਚ ਆ ਸਿੰਗਲ, ਰਾਊਂਡ ਕਰਕੇ 46 ਇੰਚ, 44 ਇੰਚ ਕਮਰ ਦਾ ਨਿਸ਼ਾਨ ਆ, ਸਿੰਗਲ ਹੈਗਾ ਜੀ ਆਪਣਾ ਇੱਥੇ 22 ਇੰਚ। ਤੇ ਆਪਾਂ ਨੇ ਇਸ ਸਾਈਡ ਨੂੰ 7.5 ਇੰਚ ਦਾ ਹੇਠਾਂ ਨੂੰ ਨਿਸ਼ਾਨ ਲਾ ਲੈਣਾ ਤੇ ਜਿਹੜੀ ਕਮਰ ਵਾਲੀ ਪਲੇਟ ਆ, ਇੱਥੋਂ ਆਪਾਂ ਨੇ 2 ਇੰਚ ਦਾ ਗੈਪ ਛੱਡਦੇ ਹੋਏ ਇੱਥੇ ਪਲੇਟਸ ਪਾ ਲੈਣੀ। ਹੁਣ ਸੇਮ ਆਪਾਂ ਨੇ ਮੋਢੇ ਵਾਲੀ ਪਾਉਣੀ ਆ ਪਲੇਟਸ। ਇਹਦਾ ਹਿਸਾਬ ਸਿਰਫ ਆਪਾਂ ਨੇ ਜਿਹੜੀ ਇਹ ਲੰਬੀ ਪਲੇਟ ਆ, ਇਹਨੂੰ ਸੈਂਟਰ ਕਰਕੇ ਦੋਨੇ ਪਲੇਟਾਂ ਪਾਉਣੀਆਂ, ਮੋਢੇ ਵਾਲੀ ਵੀ ਤੇ ਕਮਰ ਵਾਲੀ ਵੀ। ਜਿਹੜੀ ਲੰਬੀ ਪਲੇਟ ਆ, ਇਹਨੂੰ ਸੈਂਟਰ ਮੰਨ ਕੇ ਪਾਉਣਾ, ਠੀਕ ਹੈ ਜੀ। ਤੇ ਦੋਨੋਂ ਸਾਈਡ ਤੇ ਆਪਾਂ ਨੇ ਜੇ ਉਧਰੋਂ 2 ਇੰਚ ਛੱਡਿਆ ਤਾਂ ਇੱਧਰੋਂ ਵੀ 2 ਇੰਚ ਹੀ ਛੱਡਣਾ। ਜੇ ਤੁਸੀਂ 2.5 ਛੱਡਦੇ ਹੋ ਤਾਂ 2.5 ਹੀ ਛੱਡਣਾ, ਇਹ ਇੱਕ ਬਰਾਬਰ ਰੱਖਿਓ। ਬਾਕੀ ਹਰ ਇੱਕ ਦੇ ਨਾਪ ਦੇ ਹਿਸਾਬ ਨਾਲ ਅਲੱਗ-ਅਲੱਗ ਪਲੇਟਸ ਪੈਂਦੀਆਂ ਨੇ, ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਇੱਕ ਚਾਰਟ ਸ਼ੋਅ ਕਰਾਂਗੇ, ਉਹ ਤੁਸੀਂ ਦੇਖ ਲਿਓ। ਇਹ ਆਪਾਂ ਨੇ ਇੱਥੇ ਟੂਲ ਲਿਆ ਜੀ, ਇਹਦੇ ਨਾਲ ਆਪਾਂ ਨਿਸ਼ਾਨ ਲਾਉਂਗੇ। ਤੁਸੀਂ ਜੇ ਇਹ ਬਾਏ ਕਰਨਾ ਚਾਹੁੰਦੇ ਹੋ, ਹੇਠਾਂ ਮੈਂ ਪ੍ਰੋਡਕਟ ਟੈਗ ਕਰ ਦੂੰਗੀ, ਤੁਸੀਂ ਉੱਥੋਂ ਇਹਨੂੰ ਬਾਏ ਕਰ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਇੱਕ ਦੇਸੀ ਤਰੀਕਾ ਦੱਸਦੇ ਹਾਂ। ਦੋਨੋਂ ਸਾਈਡ, ਕਮਰ ਵਾਲੀ ਸਾਈਡ ਵੀ ਤੇ ਮੋਢੇ ਵਾਲੀ ਸਾਈਡ ਵੀ ਆਪਾਂ ਨੇ ਕੱਟ ਲਾ ਲੈਣਾ। ਦੇਸੀ ਤਰੀਕੇ ਨਾਲ ਆਪਾਂ ਨੇ ਕੈਂਚੀ ਨਾਲ ਹੀ ਨਿਸ਼ਾਨ ਲਾ ਲੈਣੇ ਦੂਜੇ ਪਾਸੇ। ਤੁਸੀਂ ਦੋਨਾਂ ਚੋਂ ਜਿਹੜਾ ਤੁਹਾਨੂੰ ਸੌਖਾ ਲੱਗਦਾ, ਤੁਸੀਂ ਉਹ ਵਰਤ ਸਕਦੇ ਹੋ। ਇੱਥੇ ਮੈਂ ਤੁਹਾਨੂੰ ਦੋਨੇ ਤਰੀਕੇ ਤੁਹਾਡੇ ਨਾਲ ਸ਼ੇਅਰ ਕਰ ਦਿੱਤੇ। ਹੁਣ ਆਪਾਂ ਨੇ ਦੂਜੇ ਪਾਸੇ ਵੀ ਇਹਨਾਂ ਸਾਰੇ ਨਿਸ਼ਾਨਾਂ ਨੂੰ ਡਾਰਕ ਕਰ ਲੈਣਾ। ਇੱਥੇ ਤੁਹਾਨੂੰ ਸ਼ਾਇਦ ਨਾ ਦਿਖਣ, ਛੋਟੇ ਛੋਟੇ ਡਾਟ ਜਿਹੇ ਲੱਗੇ ਹੋਏ ਨੇ ਪ੍ਰਿੰਟਡ ਸੂਟ ਕਰਕੇ, ਬਟ ਮੈਨੂੰ ਇਹ ਦਿਖ ਰਹੇ ਨੇ। ਸੋ ਹੁਣ ਆਪਾਂ ਨੇ ਪਿਛਲੇ ਪੱਲੇ ਦੀ ਵੀ ਕਾਟ ਪਾ ਦਿੱਤੀ ਤੇ ਇੱਥੇ ਲਾ ਲਿਆ, ਜਿੱਥੇ ਆਪਣੀ ਫਿਟਿੰਗ ਉੱਥੇ ਛੋਟਾ ਜਿਹਾ ਕੱਟ ਲਾ ਲਿਆ। ਹੁਣ ਇਹ ਫਰੰਟ ਪੱਲੇ ਨੂੰ ਆਪਾਂ ਨੇ ਚੱਕ ਦੇਣਾ। ਮੂਹਰਲੇ ਪੱਲੇ ਦੇ ਵਿੱਚ ਆਪਾਂ ਨੇ 12.5 ਇੰਚ ਤੇ ਪਲੇਟ ਪਾਈ ਸੀ, ਪਿਛਲੇ ਦੇ ਵਿੱਚ ਆਪਾਂ ਨੇ ਅੱਧਾ ਇੰਚ ਘਟਾ ਕੇ ਪਾਉਣੀ ਹੈ, ਇੱਥੇ 12 ਇੰਚ ਤੇ ਪਾਉਣੀ ਆ। ਤੇ ਚੌੜਾਈ ਆਪਾਂ ਨੇ ਸੇਮ ਰੱਖਣੀ ਆ, 4 ਇੰਚ, 7.5 ਇੰਚ ਪਲੇਟਸ ਦੀ ਲੰਬਾਈ ਰਹੂਗੀ, ਉਹ ਸੇਮ ਹੀ ਰਹੂਗੀ ਜੀ। ਤੇ ਇੱਥੇ ਵੀ ਆਪਾਂ ਨੇ ਇਹਦੇ ਬੈਕ ਸਾਈਡ ਤੇ ਇੱਦਾਂ ਨਿਸ਼ਾਨ ਲਾ ਕੇ ਇਸ ਦੇ ਸਾਈਡ ਤੇ ਵੀ ਪਲੇਟਸ ਪਾ ਦੇਣੀ ਹੈ ਪਿਛਲੇ ਸਾਈਡ ਤੇ। ਤੇ ਹੁਣ ਆਪਾਂ ਨੇ ਇਹਦੇ ਨਾਲ ਦੀ ਨਾਲ ਇੱਥੇ ਕਟਿੰਗ ਕਰ ਦੇਣਾ ਜੀ। ਨੈਕ ਬੈਕ 6.5 ਇੰਚ ਤਿਆਰ ਆ ਤਾਂ 6.5 ਇੰਚ ਹੀ ਆਪਾਂ ਨੇ ਇਹਨੂੰ ਇੱਥੇ ਰੱਖਣਾ। ਤੇ ਇਸ ਸਾਈਡ ਨੂੰ 2.25 ਇੰਚ ਤੋਂ ਜ਼ਿਆਦਾ ਮੈਂ ਕਿਸੇ ਦਾ ਵੀ ਗਲਾ ਨਹੀਂ ਕੱਟਦੀ, ਨਹੀਂ ਫਿਰ ਮੋਢੇ ਗਿਰਦੇ ਆ ਜਾਂ ਫਿਰ ਕਈ ਵਾਰੀ ਤੀਰਾ ਗਿਰਨ ਲੱਗ ਜਾਂਦਾ ਜੇ ਆਪਾਂ 2.5 ਇੰਚ ਕੱਟਦੇ ਹਾਂ, ਕਿਉਂਕਿ ਕੁਛ ਰੇਵਲੀਰ ਦੇ ਵਿੱਚ ਵੀ ਆ ਜਾਂਦਾ। ਤੇ 1 ਇੰਚ ਦੀ ਗੁਲਾਈ ਦਿੰਦੇ ਹੋਏ ਆਪਾਂ ਨੇ ਇੱਥੇ ਇਹਦੀ ਕਟਿੰਗ ਕਰ ਦਿੱਤੀ। ਇਹ ਹੋ ਗਈ ਜੀ ਆਪਣੀ ਇੱਥੇ ਤੱਕ ਕਟਿੰਗ ਕੰਪਲੀਟ। ਆਪਾਂ ਨੇ ਤੁਹਾਨੂੰ ਸਿਰਫ ਅੱਜ ਪਲੇਟਸ ਪਾਉਣੀਆਂ ਦੱਸੀਆਂ ਨੇ। ਹੁਣ ਵੈਸੇ ਤਾਂ ਮੈਂ ਰੇਵਲੀਰ ਬਹੁਤ ਵਾਰੀ ਦੱਸ ਚੁੱਕੀ ਹਾਂ, ਪਰ ਫਿਰ ਵੀ ਇੱਕ ਮੋਟਾ ਜਿਹਾ ਤੁਹਾਨੂੰ ਦੱਸ ਦਿੰਦੀ ਹਾਂ। ਇੱਥੇ ਆਪਾਂ ਨੇ ਬਸ ਜਿਵੇਂ ਇੱਕ ਦੂਏ ਦੇ ਓਪੋਜ਼ਿਟ ਸਾਈਡ ਤਿਕੋਣ ਹਿੱਸੇ ਜੋੜਦੇ ਹੋਏ ਰੇਵਲੀਰ ਦੇ ਵਿੱਚ ਜੋੜ ਪਾ ਲਏ। ਇਹ 1.5 ਇੰਚ ਦੀ ਚੌੜੀ ਆ ਤੇ ਇਹਨੂੰ ਇੱਦਾਂ ਫੋਲਡ ਕਰਦੇ ਹੋਏ ਆਪਾਂ ਨੇ ਸਿਲਾਈ ਲਾ ਲੈਣੀ। ਜਿਹੜੀਆਂ ਵੀਡੀਓਜ਼ ਮੈਂ ਪਹਿਲਾਂ ਅਪਲੋਡ ਕੀਤੀਆਂ ਹੋਈਆਂ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਉਹਨਾਂ ਸਾਰੀਆਂ ਵੀਡੀਓਜ਼ ਦਾ ਲਿੰਕ ਹੋਊਗਾ। ਜੇ ਤੁਸੀਂ ਡਿਟੇਲ ਦੇ ਵਿੱਚ ਕੁਝ ਸਿੱਖਣਾ ਚਾਹੁੰਦੇ ਹੋ, ਸਾਰੀਆਂ ਵੀਡੀਓਜ਼ ਜ਼ਰੂਰ ਦੇਖਿਓ। ਰੇਵਲੀਰ ਦੀ ਕਟਿੰਗ ਕਰਨਾ ਵੀ ਦੱਸੀ ਹੋਈ ਹੈ ਤੇ ਇਸ ਨੂੰ ਲਾਉਣਾ ਵੀ ਬਹੁਤ ਹੀ ਸੌਖੇ ਢੰਗ ਨਾਲ ਦੱਸਿਆ ਹੋਇਆ, ਸਿੰਪਲ ਕਮੀਜ਼ ਉੱਤੇ ਵੀ ਤੇ ਲਾਈਨਿੰਗ ਵਾਲੇ ਉੱਤੇ ਵੀ। ਦਬਵੀਂ ਸਿਲਾਈ ਲਾਉਣ ਤੋਂ ਬਾਅਦ ਤੁਸੀਂ ਇੱਥੇ ਦੇਖ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਦੇ ਵਿੱਚ ਆਪਣੀ ਰੇਬ ਪੱਟੀ ਲੱਗੀ ਆ। ਹੁਣ ਇਸ ਦੇ ਵਿੱਚ ਆਪਾਂ ਪਲੇਟਸ ਦੇ ਨਿਸ਼ਾਨ ਲਾ ਕੇ ਪਾਉਣੀਆਂ ਤੁਹਾਨੂੰ ਦੱਸਾਂਗੇ। ਇੱਥੇ ਆਪਾਂ ਨੇ ਇੱਕ 10.5 ਇੰਚ ਦੀ ਪੱਟੀ ਲਈ ਹੈ, ਜਿਸ ਦੀ ਚੌੜਾਈ 1 ਇੰਚ ਹੈ ਤੇ ਲੰਬਾਈ 10 ਇੰਚ, 10.5 ਇੰਚ ਹੈ। ਹੁਣ ਆਪਾਂ ਨੇ ਇਹ ਨਿਸ਼ਾਨ ਤੁਹਾਨੂੰ ਥੋੜ੍ਹੇ ਜਿਹੇ ਪੱਕੇ ਕਰਕੇ ਦਿਖਾ ਦਿੰਦੇ ਹਾਂ। ਦੇਖੋ, ਇਹਨਾਂ ਦੋਨੇ ਨਿਸ਼ਾਨਾਂ ਦੇ ਉੱਤੇ ਇੱਦਾਂ ਆਪਾਂ ਨੇ ਫੜ ਲੈਣਾ ਕੱਪੜੇ ਨੂੰ ਤੇ ਜਿਹੜਾ ਇਹ ਕੱਪੜਾ ਮਸ਼ੀਨ ਥੱਲੇ ਰੱਖਿਆ, ਇਹਨੂੰ ਇਹਦੇ ਉੱਤੇ ਰੱਖਣਾ। ਜਿਹੜੀ ਇਹ ਪਲੇਟ ਆਪਣੀ ਉਹ 7.5 ਇੰਚ ਦੀ ਹੈ, 3.75 ਇਹਦਾ ਅੱਧ ਹੋ ਗਿਆ। ਅੱਧੇ ਇੰਚ ਤੋਂ 1 ਪੁਆਇੰਟ ਘੱਟ ਆਪਾਂ ਨੇ ਇੱਥੇ ਇਹ ਮਾਰਜਨ ਲਿਆ। ਤੁਸੀਂ ਅੱਧਾ ਇੰਚ ਵੀ ਲੈ ਸਕਦੇ ਹੋ, ਕਈ ਜ਼ਿਆਦਾ ਡੂੰਘੀਆਂ ਪਾਉਂਦੇ ਆ, ਬਟ ਮੈਂ ਇੰਨਾ ਕੁ ਹੀ ਮਾਰਜਨ ਰੱਖਦੀ ਹਾਂ, ਸੋ ਮੈਂ ਤੁਹਾਨੂੰ ਤਾਂ ਹੀ ਇੰਨਾ ਕੁ ਦੱਸਿਆ। ਜਿਹੜਾ ਕੰਮ ਮੈਂ ਖੁਦ ਕਰਦੀ ਹਾਂ, ਮੈਂ ਉਹੀ ਤੁਹਾਡੇ ਨਾਲ ਸਾਰਿਆਂ ਨਾਲ ਸਾਂਝਾ ਕਰਦੀ ਹੁੰਦੀ ਹਾਂ। ਤੇ ਇਹ ਆਪਣਾ ਇੱਥੇ ਹੁਣ ਪਲੇਟਸ ਪੈ ਗਈ, ਉੱਪਰੋਂ ਥੋੜ੍ਹੀ ਜਿਹੀ ਬਰੀਕ, ਹੇਠੋਂ ਬਰੀਕ ਤੇ ਸੈਂਟਰ ਦੇ ਵਿੱਚੋਂ ਥੋੜ੍ਹੀ ਜਿਹੀ ਮੋਟੀ। ਸੋ ਇਸ ਤਰੀਕੇ ਨਾਲ ਇਹ ਪਲੇਟਸ ਪੈ ਜਾਣੀਆਂ। ਹੁਣ ਸੇਮ ਇਸੇ ਤਰੀਕੇ ਨਾਲ ਮੈਂ ਦੂਜੀ ਪਲੇਟ ਵੀ ਪਾ ਲੈਣੀ। ਜੇ ਤੁਸੀਂ ਮੇਰੇ ਚੈਨਲ Mundi Boutique ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਤੇ ਜ਼ਰੂਰ ਵਿਜ਼ਿਟ ਕਰੋ, ਹੋਰ ਵੀਡੀਓਜ਼ ਦੇਖੋ। ਵੀਡੀਓਜ਼ ਵਧੀਆ ਲੱਗਣਗੀਆਂ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਇਹ ਆਪਣਾ ਕਮੀਜ਼ ਦਾ ਬੈਕ ਪਾਰਟ ਤਿਆਰ ਹੋ ਗਿਆ, ਜਾਂ ਕਹਿ ਲਓ ਪਿਛਲਾ ਪੱਲਾ ਇਹ ਆਪਣਾ ਤਿਆਰ ਹੋ ਗਿਆ ਜੀ। ਹੁਣ ਮੈਂ ਤੁਹਾਨੂੰ ਫਰੰਟ ਦਾ ਦੱਸਦੀ ਹਾਂ। ਫਰੰਟ ਦਾ ਸੇਮ ਆਪਾਂ ਨੇ ਉੱਦਾਂ ਹੀ ਕਰਨਾ। ਇਹ ਜਿੱਥੇ ਆਪਣੇ ਨਿਸ਼ਾਨ ਲੱਗੇ ਹੋਏ ਆ ਪਲੇਟਸ ਦੇ ਕੋਲ ਦੇ ਉੱਤੇ ਆਪਾਂ ਨੇ ਨਿਸ਼ਾਨ ਲਾ ਲਏ। ਤੇ ਇਹ ਪੱਟੀ ਲਈ ਜਿਹੜੇ ਕਹਿੰਦੇ ਵੀ ਪਲੇਟਾਂ ਦੇ ਵਿੱਚ ਥੱਲੇ ਕੱਪੜਾ ਕਿਵੇਂ ਲੱਗਦਾ, ਉਹ ਉਹੀ ਕੱਪੜਾ ਆਪਾਂ ਲਾ ਰਹੇ ਹਾਂ ਪਲੇਟਾਂ ਦੇ ਵਿੱਚ। ਸੇਮ ਆਪਾਂ ਨੇ ਉੱਦਾਂ ਹੀ ਅੱਧ ਕਰਿਆ, ਅੱਧੇ ਇੰਚ ਤੋਂ 1 ਪੁਆਇੰਟ ਆਪਾਂ ਨੇ ਘੱਟ ਰੱਖਿਆ। ਜਿਵੇਂ ਇੱਥੇ ਮੈਂ 3, 3.5 ਤੇ ਨਿਸ਼ਾਨ ਨਹੀਂ ਲਾਇਆ, 3.5 ਤੋਂ 1 ਪੁਆਇੰਟ ਘੱਟ, ਜਾਣੀ ਕਿ 0.4 ਇੰਚ ਤੇ ਆਪਾਂ ਨੇ ਇੱਥੇ ਇਹ ਨਿਸ਼ਾਨ ਲਾਇਆ। ਤੇ ਉੱਪਰੋਂ ਵੀ ਆਪਾਂ ਨੇ ਇਹਨੂੰ ਬਰੀਕ ਕਰ ਦੇਣਾ, ਸੈਂਟਰ ਦੇ ਵਿੱਚ ਥੋੜ੍ਹਾ ਜਿੱਥੇ ਆਪਾਂ ਨੇ ਨਿਸ਼ਾਨ ਲਾਇਆ ਉਹਦੇ ਨਾਲ ਇਹਨੂੰ ਮਿਲਾਉਣਾ, ਉੱਪਰੋਂ ਵੀ ਬਰੀਕ ਕਰਨਾ ਤੇ ਹੇਠੋਂ ਵੀ, ਦੋਨੋਂ ਪਾਸੇ ਆਪਾਂ ਨੇ ਇੱਦਾਂ ਹੀ ਰੱਖਦੇ ਹੋਏ ਇਹ ਆਪਾਂ ਨੇ ਇਹਨੂੰ ਕੱਪੜੇ ਦੇ ਉੱਤੇ ਰੱਖ ਕੇ ਮੈਂ ਤੁਹਾਨੂੰ ਮਿਣ ਕੇ ਦਿਖਾ ਦਿੰਦੀ ਹਾਂ। ਇਹ ਜਿਹੜਾ ਕੱਪੜਾ ਆਪਣੇ ਕੋਲ ਥੋੜ੍ਹਾ ਜਿਹਾ ਲੰਬਾ ਹੈ, ਠੀਕ ਹੈ ਜੀ, ਇਹ ਚੀਜ਼ ਦਾ ਧਿਆਨ ਰੱਖਿਓ। 7.5 ਇੰਚ ਦੀ ਆਪਣੀ ਪਲੇਟ ਆ, ਤਾਂ ਇਹ ਆਪਾਂ ਨੇ ਇੱਥੇ ਜਿਹੜਾ ਕੱਪੜਾ ਲਿਆ ਉਹ 10.5 ਇੰਚ ਦਾ ਲਿਆ। ਵੱਧ ਭਾਵੇਂ ਲੈ ਲਿਓ ਕਿਉਂਕਿ ਬਾਅਦ 'ਚ ਐਕਸਟਰਾ ਕੱਟ ਹੋ ਜਾਊਗਾ, ਪਰ ਘੱਟ ਨਾ ਲਿਓ। ਜਿਹੜੀ ਪਲੇਟ ਹੁਣ ਸ਼ੁਰੂ ਕਰਨੀ ਉਹ ਪਿੱਛੇ ਕੱਪੜੇ ਕੋਲ ਤੇ ਸਿਲਾਈ ਲਾ ਕੇ ਤੇ ਹੇਠਾਂ ਕੱਪੜੇ ਦੇ ਹੇਠਾਂ ਹੀ ਉਤਾਰਨੀ ਆ। ਇੱਦਾਂ ਕਰਕੇ ਤੁਹਾਡਾ ਜਿਹੜਾ ਮਤਲਬ ਕਿ ਬਾਅਦ ਵਿੱਚ ਪਲੇਟ ਉਧੇੜਨੇ ਦੇ ਚਾਂਸ ਆ ਬਹੁਤ ਘੱਟ ਹੁੰਦੇ ਆ, ਮਤਲਬ ਕਿ ਉਧੇੜਦੇ ਨਹੀਂ ਹੈਗੇ ਜੀ ਇੱਦਾਂ ਪਲੇਟ ਛੇਤੀ। ਸੋ ਇਹ ਥੋੜ੍ਹਾ ਜਿਹਾ ਪੱਕਾ ਕੰਮ ਹੋ ਜਾਂਦਾ ਇੱਦਾਂ। ਉਹ ਇਸ ਪਲੇਟ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਨੇ ਕੱਪੜੇ ਤੋਂ ਸਿਲਾਈ ਸ਼ੁਰੂ ਕੀਤੀ ਆ, ਉਸ ਤੋਂ ਬਾਅਦ ਫਿਰ ਪੈਰ ਦਾ ਮਾਰਜਨ ਤੇ ਹੇਠਾਂ ਆ ਕੇ ਫਿਰ ਕੱਪੜੇ ਦੇ ਉੱਤੇ ਉਤਾਰੀ। ਸੋ ਇਸ ਤਰੀਕੇ ਨਾਲ ਤੁਸੀਂ ਵੀ ਪਲੇਟਸ ਪਾਇਓ, ਇਹ ਬਹੁਤ ਹੀ ਵਧੀਆ ਪੈਂਦੀਆਂ ਨੇ। ਤੇ ਹੁਣ ਸਾਈਡ ਵਾਲਾ ਜਿਹੜੀ ਪਲੇਟ ਪਾਉਣੀ ਹੈ, ਇੱਥੇ ਵੀ ਆਪਾਂ ਨੇ ਇਹ ਵਾਲੇ ਕੱਪੜੇ ਨੂੰ ਫੜਨਾ। ਤੁਸੀਂ ਦੇਖ ਸਕਦੇ ਹੋ ਬਿਲਕੁਲ ਸਿੱਧਾ ਆਉਂਦਾ ਆਪਣੇ ਕੋਲ ਇੱਦਾਂ।
ਤੇ ਜਿੱਥੇ ਆਪਾਂ ਨੇ ਇਹ ਕੱਟ ਲਾਇਆ ਸੀ, ਉੱਥੋਂ ਇਹਨੂੰ ਕੱਟ ਨੂੰ ਇੱਦਾਂ ਫੋਲਡ ਕਰ ਲੈਣਾ ਤੇ ਉਧਰਲੀ ਸਾਈਡ ਤੋਂ ਇੱਕ ਪੈਰ ਦਾ ਮਾਰਜਨ ਜਿਹਾ ਰੱਖਣਾ ਤੇ ਇਸ ਸਾਈਡ ਆ ਕੇ ਆਪਾਂ ਨੇ ਇੱਥੇ ਬਰੀਕ ਕਰ ਦੇਣੇ। ਬਾਕੀ ਹੁਣ ਮੈਨੂੰ ਹਿਸਾਬ ਜਿਹਾ ਹੋ ਗਿਆ, ਮੈਂ ਨਿਸ਼ਾਨੀਆਂ ਦੇ ਨਾਲ ਘੱਟੇ ਮੇਰਾ ਹੱਥ ਬਹਿੰਦਾ, ਮੈਨੂੰ ਤੱਕ ਜੀ ਹੈਗੀ ਆ। ਸੋ ਇਸ ਤਰੀਕੇ ਨਾਲ ਇਹ ਪਲੇਟਸ ਪਾਉਣੀ ਆ, ਥੋੜ੍ਹਾ ਜਿਹਾ ਧਾਗਾ ਰੱਖਣਾ ਵੱਧ ਕੇ ਤੇ ਉਸ ਤੋਂ ਬਾਅਦ ਕਟਿੰਗ ਕਰਨੀ ਆ ਧਾਗੇ ਦੀ, ਤਾਂ ਕਿ ਆਪਣੀ ਸਿਲਾਈ ਆ ਜੋ ਉਹ ਉਧੜੇ। ਸੇਮ ਜਿਹੜੀ ਮੋਢੇ ਵਾਲੀ ਸਿਲਾਈ ਆ, ਉਹ ਵੀ ਤੁਸੀਂ ਇੱਦਾਂ ਹੀ ਲਾਉਣੀ ਆ। ਉੱਪਰੋਂ ਥੋੜ੍ਹਾ ਜਿਹਾ ਪੈਰ ਦਾ ਮਾਰਜਨ ਰੱਖਣਾ ਤੇ ਹੇਠਾਂ ਆ ਕੇ ਬਰੀਕ ਕਰ ਦੇਣਾ। ਇਹ ਮੋਢੇ ਵਾਲੀ ਪਲੇਟਸ ਆਪਣੀ ਪੈ ਗਈ। ਦੂਜੇ ਪਾਸੇ ਵੀ ਸੇਮ ਇਸੇ ਤਰੀਕੇ ਨਾਲ ਪਲੇਟਸ ਪਾਉਣੀ ਹੈ ਜੀ। ਜੇ ਤੁਸੀਂ ਮੇਰੇ ਚੈਨਲ Mundi Boutique ਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਮੇਰੇ ਚੈਨਲ ਤੇ ਹੋਰ ਵੀਡੀਓਜ਼ ਦੇਖਿਓ, ਵੀਡੀਓਜ਼ ਵਧੀਆ ਲੱਗਣਗੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਫੇਸਬੁੱਕ ਤੇ ਇੰਸਟਾਗ੍ਰਾਮ ਤੇ ਵੀ ਮੇਰੇ ਪੇਜ ਨੂੰ ਫੋਲੋ ਕਰ ਲਿਓ ਜੀ। ਇੰਸਟਾਗ੍ਰਾਮ ਦੀ ਬਾਇਓ ਦੇ ਵਿੱਚ ਫੇਸਬੁੱਕ ਪੇਜ ਦਾ ਲਿੰਕ ਹੈ ਤੇ YouTube ਦੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਫੇਸਬੁੱਕ ਪੇਜ ਦਾ ਲਿੰਕ ਦਿੱਤਾ ਹੋਇਆ ਜੀ, ਉੱਥੋਂ ਸਾਰੇ ਜਣੇ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਨੇ ਦੇਖਣਾ ਜੀ, ਇਹ ਵਾਲੀਆਂ ਪਲੇਟਸ ਆਪਣੀਆਂ ਸਹੀ ਪਈਆਂ ਜਾਂ ਨਹੀਂ। ਇਹ ਦੇਖੋ, ਜੇ ਤਾਂ ਕਮਰ ਕੋਲ ਤੇ ਕੱਪੜਾ ਫੜ ਕੇ ਦੇਖਣਾ, ਜੇ ਐਵੇਂ ਉੱਪਰ ਨੂੰ ਉੱਠ ਰਿਹਾ ਤਾਂ ਤਾਂ ਆਪਣਾ ਇਹ ਵਧੀਆ ਪਈਆਂ ਪਲੇਟਾਂ, ਜੇ ਨਹੀਂ ਉੱਠ ਰਿਹਾ ਤਾਂ ਇਹਦਾ ਮਤਲਬ ਆਪਾਂ ਨੇ ਕੁਛ ਗੜਬੜ ਕਰਤੀ। ਹੁਣ ਜਦ ਫਿਟਿੰਗ ਲਾਉਣੀ ਆ ਤਾਂ ਵੀ ਆਪਾਂ ਨੇ ਇਹ ਕੱਪੜੇ ਨੂੰ ਸਟ੍ਰੈਚੇਬਲ ਜਿਹਾ ਕਰਕੇ ਦੇਖ ਲੈਣਾ ਵੀ ਇੱਦਾਂ ਜੇ ਬਹੁਤ ਜ਼ਿਆਦਾ ਖਿੱਚ ਹੋ ਰਿਹਾ, ਜਿੰਨੀ ਫਿਟਿੰਗ ਆ ਉਹਦੇ ਨਾਲੋਂ 1 ਇੰਚ ਘਟਾ ਲੈਣਾ, ਜੇ ਘੱਟ ਖਿੱਚ ਹੋ ਰਿਹਾ, ਜਿੰਨੀ ਫਿਟਿੰਗ ਆ ਉਹਦੇ ਨਾਲੋਂ ਅੱਧਾ ਇੰਚ ਘਟਾ ਲੈਣਾ। ਹੁਣ ਜਿਵੇਂ ਕਿ ਜਿਹੜੀ ਇੱਥੇ ਸਾਈਡ ਸਿਲਾਈ ਆ, ਉਹ ਹੈਗੀ ਹੈ ਜੀ 15, 15.5 ਦਾ ਆਪਾਂ ਨੇ ਇੱਥੇ ਨਿਸ਼ਾਨ ਲਾਏ ਆ। ਬਾਕੀ ਮੈਂ ਸਾਈਡ ਪਰ ਤੇ ਲਿਖ ਵੀ ਦਊਂਗੀ ਜਾਂ ਹੇਠਾਂ ਫੋਟੋ ਖਿੱਚ ਕੇ ਇੱਥੇ ਲਾ ਦੂੰਗੀ ਜੀ। ਤੇ ਇਸ ਸਾਈਡ ਆਪਾਂ ਨੇ ਸਾਰੇ ਕੱਪੜੇ ਦਾ ਨਾ ਇਕੱਠਾ ਹੀ ਸੈਂਟਰ ਕਰ ਲਿਆ। ਇੱਥੇ ਜਿਹੜੀ ਹਿੱਪ ਆਪਣੇ ਕੋਲੋਂ ਹੈਗੀ ਆ 25 ਇੰਚ, ਪਰ ਇੱਥੇ ਆਪਾਂ ਨੇ ਅੱਧਾ ਇੰਚ ਘਟਾ ਕੇ ਲਾਉਣਾ ਜੀ ਇੱਥੇ ਆਪਾਂ ਨੇ 24.5 ਇੰਚ। ਜਦ ਆਪਾਂ ਇਹਨੂੰ ਸਿੱਧਾ ਕਰਕੇ ਮਿਣੂਗੇ ਤਾਂ ਇਹ 25 ਇੰਚ ਇਹਨੇ ਆ ਜਾਣਾ, ਠੀਕ ਆ ਜੀ। ਤੇ ਉੱਪਰਲੀ ਸਾਈਡ ਆਪਣੀ ਕਮਰ ਹੈਗੀ ਹੈ ਜੀ 22 ਇੰਚ, ਆਪਾਂ ਨੇ ਇਹਨੂੰ ਇੱਥੇ 21.5 ਇੰਚ ਹੀ ਲਾਉਣਾ। ਇਹ ਇੱਦਾਂ ਜੇ ਤੁਸੀਂ ਫਿਟਿੰਗ ਦੇ ਨਿਸ਼ਾਨ ਲਾਉਂਗੇ ਤਾਂ ਤੁਹਾਡੇ ਪਹਿਲੀ ਵਾਰ ਵਿੱਚ ਹੀ ਪਰਫੈਕਟ ਆ ਜਾਣੇ, ਤੁਹਾਨੂੰ ਦੁਬਾਰਾ ਸਿਲਾਈ ਲਾਉਣ ਦੀ ਲੋੜ ਨਹੀਂ ਪੈਣੀ। ਬਸ ਤੁਹਾਨੂੰ ਇੱਕ ਅੰਦਾਜ਼ਾ ਜਿਹਾ ਆਉਣਾ ਚਾਹੀਦਾ ਵੀ ਕੱਪੜਾ ਕਿੰਨਾ ਕੁ ਖਿੱਚ ਹੋ ਰਿਹਾ। ਸੋ ਉੱਪਰਲੀ ਸਾਈਡ ਛਾਤੀ ਦੇ ਨਿਸ਼ਾਨ ਲਾਉਣੇ ਆ, ਉਹ 23 ਇੰਚ ਆ, ਤਾਂ ਆਪਾਂ ਨੇ 22.5 ਇੰਚ ਤੇ ਹੀ ਨਿਸ਼ਾਨ ਲਾਉਣੇ ਆ। ਤੇ ਉੱਪਰੋਂ ਆਪਾਂ ਨੇ 2.5 ਇੰਚ ਸਿੱਧੀ ਸਿਲਾਈ ਲਾਉਣੀ ਆ, ਉਸ ਤੋਂ ਬਾਅਦ ਫਿਰ ਆਪਾਂ ਨੇ ਹੇਠਾਂ ਕਮਰ ਨਾਲ ਉਹਨੂੰ ਸਿਲਾਈ ਨੂੰ ਜੋੜਨਾ। ਤੇ ਇਹ ਆਪਣੇ ਕੋਲ ਪਲਾਜੋ ਸਕੇਲ ਆ, ਪਲਾਜੋ ਸਕੇਲ ਦੇ ਨਾਲ ਹੀ ਆਪਾਂ ਨੇ ਇਸ ਦੇ ਸਾਰੇ ਨਿਸ਼ਾਨਾਂ ਨੂੰ ਆਪਸ ਦੇ ਵਿੱਚ ਮਿਲਾਉਣਾ। ਤੁਹਾਨੂੰ ਮੇਰਾ ਸਮਝਾਉਣ ਦਾ ਤਰੀਕਾ ਕਿਵੇਂ ਦਾ ਲੱਗਦਾ, ਪਲੀਜ਼ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੁਹਾਡੇ ਹਰ ਇੱਕ ਕਮੈਂਟ ਨੂੰ ਮੈਂ ਰੀਡ ਕਰਦੀ ਹੁੰਦੀ ਹਾਂ, ਬਹੁਤ ਜ਼ਿਆਦਾ ਮੋਟੀਵੇਟ ਹੁੰਦੀ ਹਾਂ ਵੀ ਹਾਂ ਤੁਹਾਡੇ ਲਈ ਹੋਰ ਜ਼ਿਆਦਾ ਵੀਡੀਓਜ਼ ਬਣਾਈਏ। ਸੋ ਕੋਸ਼ਿਸ਼ ਕਰਿਆ ਕਰਾਂਗੇ ਕਿ ਡੇਲੀ ਇੱਕ ਵੀਡੀਓ ਤੁਹਾਡੇ ਲਈ ਲੈ ਕੇ ਆਵਾਂ ਵਧੀਆ। ਹੁਣ ਆਪਾਂ ਨੇ ਬੈਕ ਪੱਲੇ ਨੂੰ ਐਨ ਚੰਗੀ ਤਰ੍ਹਾਂ ਵਿਛਾ ਲਿਆ, ਉਸ ਤੋਂ ਬਾਅਦ ਆਪਾਂ ਨੇ ਫਰੰਟ ਪੱਲੇ ਨੂੰ ਉਹਦੇ ਉੱਤੇ ਰੱਖ ਲੈਣਾ।
ਪਿਛਲੇ ਪੱਲੇ ਨੂੰ ਆਪਾਂ ਨੇ ਐਨ ਚੰਗੀ ਤਰ੍ਹਾਂ ਟੇਬਲ ਤੇ ਵਿਛਾ ਲਿਆ ਤੇ ਹੁਣ ਆਪਾਂ ਨੇ ਮੂਹਰਲੇ ਪੱਲੇ ਨੂੰ ਉਹਦੇ ਉੱਤੇ ਰੱਖ ਲੈਣਾ। ਜਿੰਨਾ ਵੀ ਪਿਛਲੇ ਪੱਲੇ ਦਾ ਕੱਪੜਾ ਵੱਧ ਹੈ, ਉਹਨੂੰ ਸਾਰੇ ਨੂੰ ਕਟਿੰਗ ਕਰ ਦੇਣਾ, ਕਿਉਂਕਿ ਪਿਛਲੇ ਪੱਲੇ ਦੇ ਵਿੱਚ ਮੋਢੇ ਵਾਲੀਆਂ ਤੇ ਕਮਰ ਵਾਲੀਆਂ ਪਲੇਟਸ ਨਹੀਂ ਪੈਂਦੀਆਂ, ਤਾਂ ਕਰਕੇ ਉਹਦਾ ਕੱਪੜਾ ਵਾਜੇ ਕਰਦਾ ਮੂਹਰਲੇ, ਜੇ ਮੂਹਰਲੇ ਦੇ ਵਿੱਚ ਉੱਪਰਲੀਆਂ ਦੋਨੋਂ ਛੋਟੀਆਂ ਪਲੇਟਾਂ ਪਈਆਂ ਹੋਣ ਤਾਂ। ਜੇ ਸਿੱਧੀਆਂ ਪਲੇਟਾਂ ਫੇਰ ਨਹੀਂ ਕੱਪੜਾ ਘਟਦਾ, ਫਿਰ ਤੁਸੀਂ ਇੱਦਾਂ ਹੀ ਰੱਖਣਾ। ਹੁਣ ਆਪਾਂ ਨੇ ਕਟਿੰਗ ਕਰ ਲਈ ਜੀ ਇਹਦੀ ਸਾਰੇ ਕੱਪੜੇ ਦੀ ਐਕਸਟਰਾ ਦੀ, ਤੇ ਇੱਥੇ ਆਪਾਂ ਨੇ ਮੋਢੇ ਦੀ ਅਟੈਚ ਕਰਨੀ ਆ। ਅਰੇਬਲੀਰ ਦੇ ਬੈਕ ਸਾਈਡ ਗਲਾ ਇੱਦਾਂ ਰੱਖਣਾ ਤੇ ਅਰੇਬਲੀਰ ਨੂੰ ਇੱਦਾਂ ਉੱਪਰਲੀ ਸਾਈਡ ਨੂੰ ਫੋਲਡ ਕਰ ਦੇਣਾ ਗਲੇ ਦੇ ਉੱਤੇ, ਜਿਹੜਾ ਫਰੰਟ ਗਲਾ ਉਸ ਦੇ ਉੱਤੇ। ਇੱਥੇ ਆਪਾਂ ਨੇ ਡਬਲ ਸਿਲਾਈ ਲਾ ਦੇਣੀ ਦੋਨੋਂ ਸਾਈਡ। ਇਹ ਦੇਖੋ, ਇਹਦੇ ਬੈਕ ਸਾਈਡ ਇੱਦਾਂ ਗਲਾ ਰੱਖਿਆ ਤੇ ਇਹਦੇ ਉੱਪਰ ਨੂੰ ਅਰੇਬਲੀਰ ਮੋੜਤੀ ਤੇ ਇੱਥੇ ਲਾ ਦੇਣੀ ਜੀ ਆਪਾਂ ਨੇ ਸਿਲਾਈ। ਇੰਨਾ ਬੋਲ ਨਹੀਂ ਹੁੰਦਾ, ਲਗਾਤਾਰ ਬੋਲਣਾ ਬਹੁਤ ਔਖਾ, ਤਾਂ ਹੀ ਮੈਂ ਲੰਬੀ ਵੀਡੀਓਜ਼ ਬਹੁਤ ਘੱਟ ਬਣਾਉਂਦੀ ਹੁੰਦੀ ਹਾਂ। ਸੋ ਇੱਥੇ ਇਹ ਆਪਣਾ ਲੱਗ ਗਏ। ਹੁਣ ਜਿਹੜੀ ਇਹ ਆਪਣੀ ਫਿਟਿੰਗ ਦੀ ਨਿਸ਼ਾਨ ਆਪਾਂ ਨੇ ਇਹ ਲਾਉਣੇ ਆ। ਬਾਕੀ ਅੱਜ ਦੀ ਵੀਡੀਓ ਇਹ ਤੁਹਾਡੀ ਇੱਥੇ ਤੱਕ ਹੀ ਹੋਊਗੀ। ਬਾਹਾਂ ਲਾਉਣੀਆਂ ਵੀ ਮੈਂ ਦੱਸੀਆਂ ਹੋਈਆਂ ਤੇ ਜਿਹੜੀ ਚਾਕਾਂ ਦੇ ਉੱਤੇ ਪੱਟੀ ਲੱਗਦੀ ਹੈ ਉਹ ਵੀ ਆਪਾਂ ਨੇ ਦੱਸੀ ਹੋਈ ਆ। ਅਰੇਵਲੀਰ ਤਾਂ ਬਹੁਤ ਹੀ ਬਰੀਕੀ ਦੇ ਵਿੱਚ ਮੈਂ ਸਮਝਾਈ ਹੋਈ ਆ। ਸਾਰੀਆਂ ਵੀਡੀਓਜ਼ ਦੇ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗੀ, ਤੁਸੀਂ ਉੱਥੋਂ ਸਾਰੀਆਂ ਵੀਡੀਓਜ਼ ਦੇਖ ਸਕਦੇ ਹੋ ਲਿੰਕ ਦੇ ਉੱਤੇ ਕਲਿੱਕ ਕਰਕੇ। ਬਾਕੀ ਜੇ ਫਿਰ ਵੀ ਕੁਝ ਨਾ ਸਮਝ ਲੱਗਿਆ ਤਾਂ ਤੁਸੀਂ ਮੈਨੂੰ ਕਮੈਂਟ ਕਰ ਦਿਓ ਜਾਂ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਲਿਓ, ਠੀਕ ਹੈ ਜੀ। ਤੇ ਜਿਹੜੀ ਆਪਾਂ ਨੇ ਇਹ ਸਿਲਾਈ ਲਾਉਣੀ ਆ, ਇਹ ਪੈਰ ਦੀ ਇੱਦਾਂ ਮਾਰਜਨ ਰੱਖ ਕੇ ਦੋ ਸਿਲਾਈਆਂ ਲਾਉਣੀਆਂ ਹਮੇਸ਼ਾ ਹੀ, ਜਦੋਂ ਵੀ ਫਿਟਿੰਗ ਦੇ ਨਿਸ਼ਾਨ ਲਾਉਣੇ ਆ। ਸਿੰਗਲ ਸਿਲਾਈ ਕਦੇ ਨਹੀਂ ਲਾਉਣੀ, ਹਮੇਸ਼ਾ ਡਬਲ ਸਿਲਾਈ ਲਾ ਕੇ ਦੇਣੀ ਹੈ ਕਸਟਮਰ ਨੂੰ, ਤਾਂ ਕਿ ਇਨ ਕੇਸ ਜੇ ਥੋੜਾ ਕੱਪੜੇ ਜਾਂ ਬਾਅਦ ਵਿੱਚ ਆਪਾਂ ਉਹਨਾਂ ਨੇ ਖੁੱਲਾ ਕਰਨਾ ਹੋਊਗਾ ਤਾਂ ਉਹਨਾਂ ਨੂੰ ਸੌਖਾ ਹੋਊਗਾ। ਥੋੜੀ ਜਿਹੀ ਸਿਲਾਈ ਇਕੱਠੀ ਇੱਕ ਸਾਰ ਲਾਉਣੀ ਹੈ ਤੇ ਉਸ ਤੋਂ ਬਾਅਦ ਪੈਰ ਦੀ ਕੱਢ ਦੇਣੀ ਇੱਦਾਂ ਕਰਕੇ। ਸੋ ਇਹ ਆਪਣੀ ਸਿਲਾਈ ਲੱਗ ਚੁੱਕੀ ਹੈ। ਹੁਣ ਆਪਾਂ ਤੁਹਾਨੂੰ ਮਿਣ ਕੇ ਦਿਖਾ ਦਿੰਦੇ ਹਾਂ। ਇਹ ਉੱਪਰਲੀ ਸਾਈਡ ਤੇ ਪੂਰਾ 23 ਇੰਚ ਆ, ਇੱਥੇ ਆਪਣਾ ਇਹ ਪੂਰਾ 22 ਇੰਚ ਆ ਗਿਆ, ਠੀਕ ਹੈ ਜੀ। ਤੇ ਹੇਠਲੀ ਸਾਈਡ ਤੇ ਇਹ ਆ ਗਿਆ ਪੂਰਾ 25 ਇੰਚ। ਥੱਕ ਗਈ ਅੱਜ ਤਾਂ ਮੈਂ ਬੋਲ ਬੋਲ ਕੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਕਿ ਜੇ ਤੁਸੀਂ ਚੈੱਕ ਕਰਨਾ ਕਿ ਤੁਹਾਡੀ ਸਲਵਾਰ ਕਿਵੇਂ ਦੀ ਬਣੀ ਹੋਈ ਆ ਜਾਂ ਉਹ ਘੁੰਮੂਗੀ ਤਾਂ ਨਹੀਂ ਬਿਨਾਂ ਪਾਏ ਤੋਂ, ਤਾਂ ਤੁਸੀਂ ਇੱਦਾਂ ਚੈੱਕ ਕਰਨਾ, ਇਹਨੂੰ ਬੈਲਟ ਦੇ ਦੋਨੇ ਪਾਸੇ ਤੇ ਫੜ ਲੈਣਾ ਤੇ ਤੁਸੀਂ ਇਹਨੂੰ ਦੇਖੋਗੇ ਕਿ ਇਹਦੀਆਂ ਮੂਰੀਆਂ ਜੇ ਤਾਂ ਅੰਦਰਲੇ ਪਾਸੇ ਨੂੰ ਮੁੜ ਰਹੀਆਂ ਤਾਂ ਇਹਦਾ ਮਤਲਬ ਵੀ ਸਲਵਾਰ ਵਧੀਆ ਬਣੀ ਹੋਈ ਆ, ਇਹਦੇ ਵਲ ਸਹੀ ਪਏ ਹੋਏ ਆ। ਜੇ ਬਾਹਰਲੇ ਪਾਸੇ ਨੂੰ ਮੁੜ ਰਹੀਆਂ ਤਾਂ ਇਹਦਾ ਮਤਲਬ ਵੀ ਸਲਵਾਰ ਦੇ ਵਲ ਨਹੀਂ ਸਹੀ ਪਏ ਹੋਏ, ਇਹ ਘੁੰਮੂਗੀ। ਬਾਕੀ ਵੀਡੀਓ 'ਚ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਜੀ, ਲਾਈਕ, ਸ਼ੇਅਰ ਤੇ ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਧੰਨਵਾਦ ਜੀ। ਰੁਕੋ ਭੈਣੋ, ਕਿੱਧਰ ਚੱਲੀਆਂ, ਪਲੇਟਾਂ ਦਾ ਹਿਸਾਬ ਤਾਂ ਦੇਖਦੀਆਂ ਜਾਓ। ਜੇ ਕਿਸੇ ਦੀ ਛਾਤੀ 15 ਇੰਚ ਤੋਂ ਲੈ ਕੇ 17 ਇੰਚ ਤੱਕ ਆ ਤਾਂ ਇਹ ਸਿੰਗਲ ਨਾਪ ਦੱਸਿਆ ਹੋਇਆ, ਮਤਲਬ ਕਿ ਜੇ 15 ਛਾਤੀ ਕਹਿ ਰਹੀ ਤਾਂ ਡਬਲ ਕਰਕੇ 30, 17 ਦਾ ਮਤਲਬ ਡਬਲ ਕਰਕੇ 34, ਤਾਂ ਉਹਦੀ ਪਲੇਟਸ ਪਊਗੀ ਜੀ 11 ਇੰਚ ਤੇ ਉਹਦੀ ਲੰਬਾਈ ਹੋਊਗੀ। ਸੇਮ ਐਦਾਂ ਹੀ ਤੁਸੀਂ ਪਲੇਟਸ ਦੀ ਚੌੜਾਈ ਦੇਖਣੀ ਆ। ਇਹ ਸਾਰਾ ਚਾਰਟ ਆਪਾਂ ਨੇ ਦਿੱਤਾ ਹੋਇਆ, ਤੁਸੀਂ ਇਸ ਦੇ ਅਕੋਰਡਿੰਗ ਆਪਣੇ ਨਿਸ਼ਾਨ ਲਾ ਸਕਦੇ ਹੋ। ਇਸ ਵੀਡੀਓ ਨੂੰ ਬਣਾਉਣ ਤੇ ਬਹੁਤ ਮਿਹਨਤ ਲੱਗੀ ਹੈ ਜੀ, ਦੱਬ ਕੇ ਸਾਰਿਆਂ ਨਾਲ ਸ਼ੇਅਰ ਕਰ ਦਿਓ। ਧੰਨਵਾਦ ਜੀ।